ਕੌਡੀ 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 ਕੌਡੀ।
ਦੋਦੇ ਵਾਲੇ ਰੁਪਿੰਦਰ ਦੀ ਇਸ ਵੇਲੇ ਖੇਡ ਮੈਦਾਨ 'ਚ ਬੋਲਿਆ ਹੋਇਆ ਧਾਵਾ। ਨੌਜਵਾਨ ਬਰਸਾਲਪੁਰੀਆ, ਕਾਲੇ ਸੰਘੇ ਵਾਲਾ, ਸੀਚੇ ਵਾਲੀਆ, ਮਾਨਕੀ ਵਾਲਾ ਗੋਪੀ ਆ। ਚੌਂ ਦੇ ਵਿੱਚੋਂ ਕੌਣ ਨੌਜਵਾਨ ਰੁੜਕੇ ਦੇ ਵਿੱਚ ਜੱਫੇ ਸੱਤ ਲੱਖ ਦੇ ਲਾਏ। ਖਰੇ ਖਰੇ ਰੇਡਰ ਕਾਲੇ ਸੰਘੇ ਵਾਲੇ ਨੇ ਢਾਏ। ਮਿਲੀ ਫਾਰਚੂਨਰ ਬਲੇਰ ਖਾਨਪੁਰ ਚ ਗੱਡੀ, ਕਹਿੰਦਾ ਘਾਟ ਵੇਲੇ ਵਧਿਆ ਹੋਇਆ ਪ੍ਰੀਤਮ ਸਿੰਘ ਭਲਵਾਨ ਦਾ ਪੁੱਤਰ ਮਾਨਕੀ ਵਾਲਾ ਗੋਪੀ। ਨੌਜਵਾਨ ਕੌਣ ਇਹ? ਕਾਲੇ ਸੰਘੇ ਵਾਲਾ, ਜੱਫਿਆਂ ਦੀ ਮਸ਼ੀਨ, ਮੰਗੀ ਦਾ ਚੇਲਾ ਲੁੱਟਦਾ ਮੇਲਾ।
ਓ ਮੰਗੀ ਦਾ ਚੇਲਾ ਲੁੱਟਦਾ ਮੇਲਾ, ਲੁੱਟਦਾ ਮੇਲਾ। ਤਾੜੀ ਆਪ ਹੀ ਵੱਜ ਗਈ, ਸਵਾਦ ਆ।
ਵੀ ਸਾਡੇ ਦਰਮਿਆਨ ਆਇਆ, ਅਸੀਂ ਜੀ ਆਇਆਂ ਨੂੰ ਆਖ ਰਹੇ ਹਾਂ। ਅਗਲੀ ਰੇਡ ਸੁਲਤਾਨ ਇਸ ਵੇਲੇ ਬੋਲਿਆ ਹੋਇਆ ਧਾਵਾ। ਆਜ਼ਾਦ ਪੰਜਾਬ ਕੇਸਰੀ ਦੀ ਟੀਮ, ਮਾਨਕੀ ਵਾਲਾ ਗੋਪੀ ਇਸ ਵੇਲੇ ਸੁਲਤਾਨ ਦੇ ਨਾਲ ਟੱਕਰ। ਐਡਮਿੰਟਨ ਦਾ ਕੱਪ ਐਨ ਭਰਿਆ ਹੋਇਆ, ਦੁਨੀਆ ਦੂਰੋਂ ਨੇੜਿਓਂ ਪਹੁੰਚੀ ਜਾਂਦੀ ਹੁਮ ਹਮਾ ਕੇ। ਉਹ ਸਿੰਘ ਫਸ ਗਏ ਕੁੰਡੀਆਂ ਦੇ।
ਓ ਮਿੱਤਰਾ ਬਹਿ ਜਾ।
ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ ਗੱਭਰੂ ਚੜ੍ਹਦੀਆਂ ਉਮਰਾਂ ਦੇ ਸੰਦੀਪ ਰੁਪਿੰਦਰ ਦੋਦਾ। ਲਓ ਰੁਪਿੰਦਰ ਦੀ ਪਈ ਹੋਈ ਕਬੱਡੀ ਕਿ ਉਹ ਧਰਤ ਮਾਲਵੇ ਦੀ ਮਹਿਕਾਂ ਦੀ ਰਾਣੀ ਹੈ, ਜਿੱਥੇ ਮੇਲਿਆਂ ਜਾਵਾਂ ਦੀ ਇੱਕ ਰੀਤ ਰੀਤ ਪੁਰਾਣੀ ਹੈ। ਪਰ ਦੂਜੇ ਪਾਸੇ ਕਾਲੇ ਸੰਘੇ ਪਿੰਡ ਸਨੀ ਕਰਦਾ ਟਰਾਈ ਡੱਕਣ ਦੀ, ਰੱਖਣ ਦੀ, ਜੈ ਸੌਜਲੇ ਨੂੰ, ਰਾਜੇ ਸੰਘੇ ਨੂੰ ਮਾਣ ਐ ਇਸ ਗੱਭਰੂ ਦੇ।
ਏ ਸੰਨੀ ਕਾਲਾ ਸੰਘਿਆਂ ਵਾਲਾ ਮਾਰ ਕਦੇ ਨਹੀਂ।
ਲਓ
ਐਕਟਿਵ ਹੋਮਸ ਦੇ ਕਹਿਲ ਤੂਰ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਇਧਰ ਮੈਚ ਦੀ ਸ਼ੁਰੂਆਤ ਹੋ ਗਈ ਜੀ।
ਦੋਦੇ ਵਾਲਾ ਰੁਪਿੰਦਰ ਇਸ ਵੇਲੇ ਗਰਾਊਂਡ 'ਚ ਪਲੀਜ਼ ਪਾਣੀ ਪਾਉਂਦਾ ਕਰ ਦਿਓ ਜੀ, ਜਿਹੜੇ ਵੀਰ ਦੀ ਡਿਊਟੀ ਆ। ਦੋਦੇ ਵਾਲਾ ਰੁਪਿੰਦਰ ਆ, ਕਾਲੇ ਸੰਘੇ ਵਾਲਾ, ਇਹ ਜੱਫਿਆਂ ਦੀ ਮਸ਼ੀਨ, ਇਹਨੂੰ ਬਲੇਰ ਖਾਨਪੁਰ ਦੇ ਵਿੱਚ ਫਾਰਚੂਨਰ ਗੱਡੀ ਮਿਲੀ ਆ। ਇਹਨੇ ਸਾਢੇ ਸੱਤ ਲੱਖ ਦੇ ਜੱਫੇ ਰੁੜਕੇ ਦੇ ਕਬੱਡੀ ਕੱਪ ਤੇ ਲਾਇਆ। ਮਾਣ ਆ ਜੈ ਸੌਜਲੇ ਉਹਨਾਂ ਨੂੰ, ਐਨ ਕਮਾਲ ਦਾ ਜੱਫਾ ਲਾ ਕੇ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।